ਦੇਖ ਲੈ ਹੈ ਕਿੱਦਾਂ ਚੌੜੀ ਹੋ ਕੇ ਸੁੱਤੀ ਪਈ ਐ। ਨਾ ਕੀ ਗੱਲ ਈ, ਐਂ ਸੁੱਤੀ ਪਈ ਆ?
ਹਾਂਜੀ। ਦੀਦੀ, ਮੇਰਾ ਨਾ ਸਿਰ ਦੁਖਦਾ ਸੀ, ਮੈਂ ਤਾਂ ਕਰਕੇ 10 ਕੁ ਮਿੰਟ ਪੈ ਗਈ।
ਅੱਛਾ, ਤੇਰਾ ਸਿਰ ਦੁਖਦਾ ਸੀ ਤੇ ਮੇਰਾ ਨਹੀਂ ਸਿਰ ਦੁਖਦਾ?
ਪਰ ਦੀਦੀ, ਮੈਂ ਕਿਹੜਾ ਤੁਹਾਨੂੰ ਕਿਹਾ ਵੀ ਤੁਸੀਂ ਆਰਾਮ ਨਾ ਕਰੋ, ਤੁਸੀਂ ਕਰ ਲਓ ਜੇ ਤੁਹਾਡਾ ਸਿਰ ਦੁਖਦਾ।
ਨੀ ਆਰਾਮ ਤਾਂ ਮੈਂ ਤਾਂ ਕਰਾਂ ਜੇ ਮੈਨੂੰ ਵਿਹਲ ਹੋਵੇ। ਤੜਕੇ ਦੀ ਉੱਠ ਜਾਂਦੀ ਆ ਘਰ ਦੇ ਕੰਮ ਧੰਦੇ ਮੁਕਾਉਣ, ਤੇ ਤੂੰ ਆਰਾਮ ਨਾਲ ਏਸੀ ਛੱਡ ਕੇ ਪਈ ਆ।
ਦੀਦੀ, ਤੁਸੀਂ ਵੀ ਲਾ ਲਓ ਏਸੀ, ਮੈਂ ਕਿਹੜਾ ਤੁਹਾਨੂੰ ਮਨਾ ਕੀਤਾ।
ਅੱਛਾ, ਦੀਦੀ ਲਾ ਲੋ ਏਸੀ। ਕੀ ਗੱਲ, ਬਿੱਲ ਕਿਹਨੇ ਭਰਨਾ, ਤੇਰੇ ਪਿਓ ਨੇ?
ਦੀਦੀ, ਬਿੱਲ ਤਾਂ ਆਪਾਂ ਰਲ ਕੇ ਹੀ ਭਰ ਦਿਆਂਗੇ, ਨਾਲੇ ਮੈਂ ਸਾਰੇ ਕੰਮ ਨਿਬੇੜ ਕੇ ਆਈ ਹਾਂ, ਫਿਰ ਹੁਣ ਕਿਹੜੇ ਕੰਮ ਰਹਿ ਗਏ ਜਿਹਨਾਂ ਤੋਂ ਟਾਈਮ ਲੱਗ ਗਿਆ?
ਬੇਸ਼ੱਕ ਬਿੱਲ ਰਲ ਕੇ ਭਰਦੇ ਆ, ਪਰ ਇਹਦਾ ਇਹ ਮਤਲਬ ਨਹੀਂ ਵੀ ਬਿੱਲ ਐਡਾ ਕਰਕੇ ਦੇ। ਸਮਝ ਆ ਗਈ ਤੈਨੂੰ? ਮਾੜਾ ਮੋਟਾ ਦਿਮਾਗ ਨਾਲ ਕਰਨਾ ਕੰਮ ਕਰਿਆ ਕਰ। ਜਦੋਂ ਤੈਨੂੰ ਪਤਾ ਵੀ ਹੁਣ ਦਿਨ ਚੜਿਆ, ਬਾਹਰ ਪੈ ਜਾ। ਐਡਾ ਕੀ ਤੈਨੂੰ ਅੰਦਰ ਪੈਣ ਨੂੰ ਅੱਗ ਲੱਗੀ ਐ?
ਦੀਦੀ, ਬਾਹਰ ਧੁੱਪ ਸੀਗੀ ਤੇ ਮੇਰਾ ਸਿਰ ਦੁਖਦਾ ਸੀ, ਮੈਂ ਤਾਂ ਕਰਕੇ ਅੰਦਰ ਪੈ ਗਈ।
ਜੇ ਸਿਰ ਦੁਖਦਾ ਸੀ ਫਿਰ ਦਵਾਈ ਬੂਟੀ ਲੈ ਲਓ, ਮਰ ਲੋ। ਐਂ ਕਾਹਤੋਂ ਸਵੇਰ ਤੋਂ ਉੱਠ ਕੇ ਢੰਗ ਕਰਦੀਆਂ ਰਹਿੰਦੀਆਂ ਹੋ ਤੁਸੀਂ?
ਦੀਦੀ, ਦਵਾਈ ਲੈ ਲਈ ਸੀ, ਹੁਣ ਇੱਕਦਮ ਤਾਂ ਦਵਾਈ ਵੀ ਨਹੀਂ ਅਸਰ ਕਰਦੀ ਹੈਗੀ।
ਦੇਖ, ਮੇਰੀ ਗੱਲ ਸੁਣ ਲੈ ਵਿਸ਼ਾਲੀ, ਤੇਰੇ ਕੋਲ ਤਾਂ ਨਾ ਹਰ ਟਾਈਮ ਆਹੀ ਬਹਾਨੇ ਹੁੰਦੇ ਨੇ। ਮਾੜਾ ਜਿਹਾ ਤੈਨੂੰ ਐਂ ਕਹਿ ਦੂੰ ਨਾ ਕੰਮ ਕਰ ਲੈ, ਤੇ ਬਸ ਮੇਰਾ ਸਿਰ ਦੁਖਦਾ, ਮੇਰੇ ਪੈਰ ਦੁਖਦੇ ਨੇ, ਅੱਜ ਮੈਨੂੰ ਐਂ ਹੁੰਦਾ, ਅੱਜ ਮੈਨੂੰ ਉਹ ਹੁੰਦਾ। ਕਦੇ ਤੂੰ ਐਂ ਵੀ ਕਹਿੰਦੀ ਮੈਂ ਠੀਕ ਆ?
ਦੀਦੀ, ਤੁਸੀਂ ਤਾਂ ਮੈਨੂੰ ਐਵੇਂ ਬੋਲਣ ਲੱਗ ਗਏ। ਜੇ ਤਾਂ ਮੈਂ ਕੰਮ ਕਾਰ ਸਾਰੇ ਛੱਡ ਕੇ ਪਈ ਹੋਵਾਂ, ਫਿਰ ਤਾਂ ਤੁਸੀਂ ਬੋਲਦੇ ਵੀ ਸੋਹਣੇ ਲੱਗਦੇ ਹੋਗੇ। ਹੁਣ ਮੈਂ ਸਾਰੇ ਦੀਦੀ, ਸਾਰੇ ਕੰਮ ਨਿਬੇੜ ਤੇ ਭਾਂਡੇ ਭੁੰਡੇ ਵੀ ਸਾਰੇ ਮੈਂ ਤਾਂ ਧੋ ਕੇ ਰੱਖੇ ਹੀ।
ਤੈਂ ਕੀਤਾ ਕੀ ਹੈ? ਅੱਛਾ, ਭਾਂਡੇ ਤਾਂ ਤੈਂ ਧੋਤੇ, ਕੱਪੜੇ ਕਿਹਨੇ ਧੋਣੇ ਨੇ? ਬਾਹਰੋਂ ਕਿਸੇ ਨੂੰ ਬੁਲਾਉਂਗੀ ਮੈਂ?
ਦੀਦੀ, ਕੱਪੜੇ ਤਾਂ ਇੱਕ ਦਿਨ ਛੱਡ ਕੇ ਧੋਣੇ ਆਪਾਂ, ਫਿਰ ਕੱਲ ਨੂੰ ਧੋ ਲਾਂਗੇ।
ਮੇਰੀ ਗੱਲ ਸੁਣ ਲੈ, ਹੁਣ ਗਰਮੀ ਹੋ ਗਈ ਆ, ਪਸੀਨੇ ਵਾਲੇ ਬਾਹਲੇ ਕੱਪੜੇ ਹੁੰਦੇ ਨੇ, ਮੈਂ ਨਹੀਂ ਇੰਨੇ ਇਕੱਠੇ ਕੱਪੜੇ ਘਰ ਰੱਖ ਸਕਦੀ। ਚੁੱਪ ਚਾਪ ਜਾ ਕੇ ਕੱਪੜੇ ਧੋ ਲਾ।
ਕੋਈ ਗੱਲ ਨਹੀਂ ਦੀਦੀ, ਮੈਂ ਕੱਲ ਨੂੰ ਧੋ ਲੂੰਗੀ, ਅੱਜ ਮੈਂ ਠੀਕ ਨਹੀਂ ਹੈਗੀ ਵੈਸੇ ਵੀ।
ਦੇਖ ਵਿਸ਼ਾਲੀ, ਤੂੰ ਤਾਂ ਠੀਕ ਨਹੀਂ ਹੈਗੀ, ਫਿਰ ਮੈਨੂੰ ਵੀ ਦੇਖ ਲੈ, ਮੇਰਾ ਨਹੀਂ ਇੰਨਾ ਸਰੀਰ ਕੰਮ ਕਰਦਾ।
ਦੀਦੀ, ਮੈਂ ਕਿਹੜਾ ਤੁਹਾਨੂੰ ਕਹਿਣੀ ਵੀ ਤੁਸੀਂ ਧੋ ਦਿਓ, ਮੈਂ ਹੀ ਕਿਹਾ ਵੀ ਮੈਂ ਕੱਲ ਨੂੰ ਧੋ ਦੂੰਗੀ।
ਤੇ ਮਸ਼ੀਨ 'ਚ ਪਾ ਕੇ ਧੋ ਲਾ ਫਿਰ।
ਕੋਈ ਗੱਲ ਨਹੀਂ ਦੀਦੀ, ਧੋ ਲੈਂਦੀ ਹਾਂ।
ਚੰਗਾ ਭਲਾ ਪਤਾ ਤੈਨੂੰ ਵੀ ਤੇਰੇ ਭਾਜੀ ਦੇ ਕੱਪੜੇ ਹੁੰਦੇ ਨੇਗੇ, ਦੱਸ ਲੈ ਫੇਰ।
ਕੋਈ ਗੱਲ ਨਹੀਂ ਦੀਦੀ, ਤੁਸੀਂ ਚਲੋ, ਮੈਂ ਧੋ ਲੂੰਗੀ।
ਐ ਨਹੀਂ ਕੰਮ ਆਉਣਾ ਲੋਟ, ਉੱਠ ਕੇ ਜਾ ਕੇ ਧੋ। ਐ ਤਾਂ ਤੂੰ ਮੈਨੂੰ ਪਤਾ ਹੀ ਕਰੀ ਜਾਏਂਗੀ, ਦੀਦੀ ਚਲੋ, ਦੀਦੀ ਚਲੋ। ਸਾਰਾ ਦਿਨ ਅੰਦਰ ਪੈ ਜਾਂਦੀ। ਨਾਲੇ ਮੇਰੀ ਗੱਲ ਸੁਣ, ਅੱਗੇ ਤੋਂ ਜਦੋਂ ਕਮਰੇ 'ਚ ਆਇਆ ਕਰੇ ਨਾ, ਏਸੀ ਨਾ ਛੱਡਿਆ ਕਰ, ਪੱਖੇ ਥੱਲੇ ਪੈ ਜਾਇਆ ਕਰ। ਇੰਨਾ ਇੰਨਾ ਬਿੱਲ ਆਉਂਦਾਗਾ, ਜਮਾ ਨਹੀਂ ਸੋਚਦੀ ਹੈਗੀ। ਮਾੜਾ ਜਿਹਾ ਕੰਮ ਕਰਦੀ ਸਾਹ ਚੜਨ ਲੱਗ ਜਾਂਦਾ ਇਹਨੂੰ, ਮਾੜਾ ਜਿਹਾ ਕੰਮ ਕਰਦੇ ਸਿਰ ਦੁਖਦਾਗਾ। ਨਾ ਮੈਂ ਮਸ਼ੀਨ ਆ ਕੋਈ ਹੈ? ਸਾਰੇ ਕੰਮ ਮੈਂ ਕਰਨੇ ਨੇਗੇ। ਹੁਣ ਭਾਂਡੇ ਵੀ ਦੇਖ ਲੈ, ਮਾੜੇ ਮੋਟੇ ਪਏ ਵੀ ਨੇ, ਚਾਹ ਧਰੀ ਸੀ ਮੈਂ, ਉਹ ਧੋ ਲਈ ਹੁਣ ਜਾ ਕੇ। ਹੁਣ ਜਾ ਕੇ ਕੱਪੜੇ ਨੂੰ ਲੱਗ ਜੂਗੀ।
ਲੈ ਦੇਖ ਲੈ ਹੈ। ਨਾ ਮੇਰੀ ਗੱਲ ਸੁਣ, ਆਹ ਕੱਪੜੇ ਚੱਕ ਲਏ ਤੈਂ, ਸਾਡੇ ਕੱਪੜੇ ਕਿਹਨੇ ਧੋਣੇ ਨੇਗੇ?
ਕੀ ਹੋ ਗਿਆ?
ਆਪਦੇ ਬੰਦੇ ਦੇ ਚੱਕ ਲਏ, ਆਪਦੇ ਕੱਪੜੇ ਚੱਕ ਲਏ।
ਪਰ ਦੀਦੀ, ਤੁਸੀਂ ਕਿਹੜਾ ਸਾਡੇ ਕੱਪੜੇ ਧੋਣੇ ਹੁੰਦੇ ਹੋ?
ਜ਼ੁਬਾਨ ਤਾਂ ਤੇਰੀ ਬਥੇਰੀ ਚੱਲਦੀ ਹੈ ਵਿਸ਼ਾਲੀ।
ਦੀਦੀ, ਇਹਦੇ 'ਚ ਜ਼ੁਬਾਨ ਚਲਾਉਣ ਲਈ ਕੀ ਗੱਲ ਆ? ਆਪਦੇ ਆਪਦੇ ਕੱਪੜੇ ਧੋਣੇ ਹੁੰਦੇ ਹੈਗੇ, ਤੇ ਨਾਲੇ ਮੈਂ ਤੁਹਾਡੇ ਕੱਪੜੇ ਕਿਉਂ ਧੋਵਾਂ?
ਅੱਛਾ, ਕਿਉਂ ਧੋਵੇਂਗੀ ਹੈ? ਨਾ ਉਹਦੇ ਮੇਰੀ ਗੱਲ ਸੁਣ, ਤੇਰੇ ਘਰ ਵਾਲੇ ਦਾ ਕਮੀਜ਼ ਪਿਆ ਸੀ, ਮੈਂ ਨਹੀਂ ਸੀ ਧੋਤਾ?
ਓਹੋ ਦੀਦੀ, ਐਂ ਤਾਂ ਫਿਰ ਮੈਂ ਵੀ ਤੁਹਾਡੇ ਕਿੰਨੀ ਵਾਰੀ ਕੱਪੜੇ ਧੋਤੇ ਆ, ਪਹਿਲਾਂ ਮੈਂ ਧੋਂਦੀ ਰਹੀ ਆ। ਨਾਲੇ ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਹਿਣੀ ਹੁੰਦੀ ਆ ਵੀ ਜਿਹੜੇ ਕੱਪੜੇ ਧੋਣ ਵਾਲੇ ਹੁੰਦੇ ਉਹ ਟੋਕਰੀ 'ਚ ਰੱਖ ਦਿਆ ਕਰੋ।
ਨਹੀਂ ਜੇ ਟੋਕਰੀ 'ਚ ਰੱਖਣ ਦਾ ਨਹੀਂ ਸੀ ਮੇਰੇ ਕੋਲ ਟਾਈਮ ਤਾਂ ਤੂੰ ਮੈਨੂੰ ਕਹਿ ਵੀ ਸਕਦੀ ਆ ਨਾ ਫਿਰ ਦੀਦੀ ਵੀ ਜਿਹੜੇ ਕੱਪੜੇ ਧੋਣ ਵਾਲੇ ਆ ਮੈਨੂੰ ਫੜਾ ਦਿਓ, ਮੈਂ ਧੋ ਦਿੰਨੀ ਆ।
ਦੀਦੀ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਸਹੀ ਰਹਿੰਦੇ।
ਪਾਸੇ ਤਾਂ ਭੈਣੇ ਤੂੰ ਨਹੀਂ ਮੈਨੂੰ ਲੱਗਣ ਦਿੰਦੀ, ਮੈਂ ਤੈਨੂੰ ਸਹੀ ਗੱਲ ਦੱਸਾਂ। ਮਾੜਾ ਮੋਟਾ ਸੋਚ ਲਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਵੀ ਤੇਰੇ ਤੋਂ ਪਹਿਲਾਂ ਦੀ ਆਈ ਹੋਈ ਆ ਮੈਂ ਇਸ ਘਰ 'ਚ, ਨਾਲੇ ਜਿਹੜਾ ਕੁਛ ਮੈਨੂੰ ਪਤਾ ਉਹ ਤੈਨੂੰ ਨਹੀਂ ਪਤਾ ਹੈਗਾ। ਆਪਦੀ ਨਾ ਚਲਾਇਆ ਕਰ।
ਦੀਦੀ, ਮੈਂ ਕਦੋਂ ਆਪਦੀ ਚਲਾਉਣੀ ਆ? ਮੈਂ ਤਾਂ ਤੁਹਾਨੂੰ
ਆਪਦੀ ਉਹ ਚਲਾਉਣੀ ਐ, ਇੰਨਾ ਤਾਂ ਮੇਰੇ ਮੂਹਰੇ ਬੋਲਦੀ ਐ।
ਦੀਦੀ, ਮੈਂ
ਜਿਹੜਾ ਜੀ ਕਰਦਾ ਉਹੀ ਕੰਮ ਕਰਦੀ ਐ, ਜਿਹੜਾ ਮੈਂ ਕਹਿੰਦੀ ਉਹ ਤੂੰ ਕਰਦੀ ਨਹੀਂ। ਹੁਣ ਜੇ ਮੈਂ ਤੈਨੂੰ ਅੰਦਰ ਐਂ ਕਹਿ ਤਾ ਵੀ ਕੱਪੜੇ ਧੋ ਲਾ, ਹੁਣ ਚੱਕ ਕੇ ਕੱਪੜਾ ਬੂਥਾ ਚੱਕ ਲੈ, ਉਹ ਜਾਂਦੀ ਐ। ਤੈਨੂੰ ਮੈਂ ਨਾਲੇ ਕੀ ਕਿਹਾ ਸੀ ਜਾਂਦੀ ਹੋਈ ਨੂੰ ਨੀ ਵੀ ਭਾਂਡੇ ਧੋ ਲਈ, ਮੈਂ ਚਾਹ ਧਰੀ ਸੀ, ਭਾਂਡੇ ਪਏ ਨੇ ਚਾਹ ਵਾਲੇ, ਉਹ ਕਿਹਨੇ ਧੋਣੇ ਨੇ ਹੁਣ?
ਦੀਦੀ, ਹੁਣ ਮੇਰੇ ਚਾਰ ਹੱਥ ਤਾਂ ਹੈ ਨਹੀਂ, ਦੋ ਹੱਥ ਨੇ, ਪਹਿਲਾਂ ਕੱਪੜੇ ਧੋਉਂਗੀ।
ਨਹੀਂ ਮੈਂ ਵੀ ਦੋ ਹੱਥਾਂ ਨਾਲ ਹੀ ਕਰਦੀ ਆ ਭੈਣੇ, ਦੋ ਹੀ ਹੱਥਾਂ ਨਾਲ ਕਰਦੀ ਆ, ਪਰ ਬਾਰੀ-ਬਾਰੀ ਕਰਦੀ ਆ ਕੰਮ। ਪਹਿਲਾਂ ਉਹ ਕਰ ਲੈ, ਫਿਰ ਉਹ ਨਿਪਟਾ ਲੈ।
ਜੇ ਤਾਂ ਦੀਦੀ ਮੈਂ ਤੁਹਾਡੇ ਕਮਰੇ 'ਚ ਕੋਈ ਕੱਪੜਾ ਚੱਕਣ ਜਾਂਦੀ ਆ ਤਾਂ ਤੁਸੀਂ ਮੈਨੂੰ ਬੋਲਣ ਲੱਗ ਜਾਂਦੇ ਹੋ।
ਫਿਰ ਤੇਰੇ ਵਾਂਗੂ ਨਹੀਂ ਕਮਰੇ 'ਚ ਆਈਦਾ ਹੁੰਦਾ, ਕਿਹੜਾ ਦਰਵਾਜ਼ਾ ਖੜਕਾ ਕੇ ਵੜੀਦਾ ਆਏ, ਮੂੰਹ ਸਿੱਧਾ ਚੱਕੇ ਮੂੰਹ ਆ ਜਾਨੀ ਆ ਕਮਰੇ 'ਚ।
ਚਲੋ ਕੋਈ ਨਾ ਦੀਦੀ, ਤੁਸੀਂ ਮੈਨੂੰ ਹੁਣ ਲਿਆ ਦਿਓ ਕੱਪੜੇ, ਮੈਂ ਉਹਨਾਂ ਟਾਈਮ ਆਹ ਪਾ ਲਿਆ ਮਸ਼ੀਨ 'ਚ।
ਲੈ ਕਹਿੰਦੀ, ਮੇਰੀ ਗੱਲ ਸੁਣ ਲੈ, ਪਹਿਲਾਂ ਕੱਪੜੇ ਲਿਆ ਦੂਜੇ ਚੱਕ ਕੇ ਮੇਰੇ ਵਾਲੇ ਵੀ, ਹੋਰ ਗੱਲਾਂ ਫਿਰ ਕਰਿਆ ਕਰਨ ਵਾਲੇ। ਨਾਲੇ ਮੇਰੀ ਗੱਲ ਸੁਣ, ਅੱਜ ਸ਼ਾਮ ਨੂੰ ਆਥਣ ਦੀ ਸਬਜ਼ੀ ਤੈਂ ਬਣਾਉਣੀ ਹੈ। ਹੁਣ ਭਾਈ ਆਪਦਾ ਦੇਖ ਲਈ ਕਿਹੜੀ ਬਣਾਉਣੀ ਹੈ, ਜਿਹੜੀ ਮੇਰੇ ਘਰ ਵਾਲੇ ਨੂੰ ਪਸੰਦ ਆ ਉਹੀ ਬਣਾਵੇਂਗੀ।
ਪਰ ਦੀਦੀ, ਮੈਂ ਹੁਣ ਕੱਪੜੇ ਧੋਵਾਂਗੀ ਤੇ ਆਥਣ ਦਾ ਵੀ ਕੰਮ ਮੈਂ ਕਰਾਂ? ਘੱਟੋ ਘੱਟ ਰੋਟੀ ਸਬਜ਼ੀ ਦਾ ਕੰਮ ਤੁਸੀਂ ਕਰ ਲਓ।
ਨਹੀਂ ਮੇਰੀ ਗੱਲ ਸੁਣ, ਦੇਖ ਪਹਿਲਾਂ ਜਿਹੜੇ ਚਾਹ ਵਾਲੇ ਭਾਂਡੇ ਨੇ ਉਹ ਧੋ ਲਈ, ਫਿਰ ਕੱਪੜੇ ਜਾ ਕੇ ਮਸ਼ੀਨ 'ਚ ਪਾ ਦੀ, ਜਿਹੜੀ ਫਰਿੱਜ 'ਚ ਸਬਜ਼ੀ ਪਈ ਆਥਣ ਨੂੰ ਜਿਹੜੀ ਬਣਾਉਣੀ ਉਹ ਕੱਟ ਕੇ ਧਰ ਦੀ। ਮੈਂ ਐਡੀ ਪਾਗਲ ਵੀ ਨਹੀਂ ਵੀ ਸਾਰਾ ਕੁਝ ਤੇਰੇ ਸਿਰ ਤੇ ਛੱਡਦਾ। ਮੈਂ ਤਾਂ ਤੈਨੂੰ ਐਂ ਕਹਿਣੀ ਹੁੰਨੀ ਆ ਵੀ ਬਾਰੀ-ਬਾਰੀ ਕੰਮ ਕਰ ਲਾ, ਤੈਨੂੰ ਸਿਖਾਉਣੀ ਐ, ਅਕਲ ਤਾਂ ਤੈਨੂੰ ਹੈ ਨਹੀਂ, ਨਾ ਤੇਰੀ ਮਾਂ ਨੇ ਤੈਨੂੰ ਅਕਲ ਦਿੱਤੀ ਹੋਣੀ ਐ।
ਦੀਦੀ, ਕੰਮ ਦੀ ਗੱਲ ਤਾਂ ਛੱਡੋ, ਤੁਸੀਂ ਮੇਰੀ ਮਾਂ ਨੂੰ ਨਾ ਬੋਲੋ। ਜੇ ਮੈਂ ਤੁਹਾਡੀ ਰਿਸਪੈਕਟ ਕਰਦੀ ਆ, ਤੁਹਾਡੇ ਮੂਹਰੇ ਕੁਝ ਬੋਲਦੀ ਨਹੀਂ, ਇਹਦਾ ਮਤਲਬ ਇਹ ਥੋੜ੍ਹੀ ਵੀ ਤੁਸੀਂ ਮੇਰੀ ਮਾਂ ਨੂੰ ਬੋਲੋਗੇ। ਮੈਂ ਆਪਦੀ ਮਾਂ ਬਾਰੇ ਨਹੀਂ ਸੁਣ ਸਕਦੀ? ਮੈਂ ਕਿਹਾ ਤੁਹਾਡੇ ਮਾਂ-ਬਾਪ ਨੂੰ ਗਲਤ ਬੋਲੀ ਆ?
ਨਾ ਤੂੰ ਬੋਲੇਂਗੀ ਮੇਰੇ ਮਾਂ ਪਿਓ ਨੂੰ ਗਲਤ ਹੈ?
ਦੀਦੀ, ਮੈਂ ਤਾਂ ਤੁਹਾਨੂੰ ਸਿਰਫ ਪਹਿਲਾਂ ਵਾਰਨਿੰਗ ਹੀ ਦਿੱਤੀ ਆ, ਬੋਲੀ ਨਹੀਂ ਤੇ ਤੁਹਾਨੂੰ ਕਿੰਨਾ ਗੁੱਸਾ ਆ ਗਿਆ।
ਕਰਦੀ ਕੀ ਇਹ?
ਮੈਂ ਰੋਜ਼ ਹੀ ਆਪਦੇ ਮਾਂ-ਬਾਪ ਬਾਰੇ ਸੁਣਦੀ ਆ, ਜੇ ਮੈਂ ਕੋਈ ਕੰਮ ਮਾੜਾ ਮੋਟਾ ਗਲਤ ਕਰਦਾ ਤਾਂ ਤੁਸੀਂ ਤਾਂ ਮੇਰੇ ਮਾਂ-ਬਾਪ ਨੂੰ ਬੋਲਣ ਲੱਗ ਜਾਂਦੇ ਹੋ।
ਤੇ ਫਿਰ ਮਾਂ ਪਿਓ ਹੀ ਸਿਖਾਉਂਦੇ ਹੁੰਦੇ ਨੇ ਜਵਾਕ ਨੂੰ, ਹੋਰ ਕੌਣ ਸਿਖਾਉਂਦਾਗਾ? ਮੇਰੀ ਮਾਂ ਨੇ ਮੈਨੂੰ ਬਥੇਰਾ ਕੰਮ ਸਿਖਾਇਆ ਸੀ, ਹੁਣ ਤੱਕ ਕਰਦੀ ਆਈ ਐ, ਤੇ ਤੂੰ ਮਾੜਾ ਜਿਹਾ ਕੁਛ ਹੁੰਦਾ ਨਹੀਂ ਅੰਦਰ ਜਾ ਕੇ ਪੈ ਜੰਨੀ ਐ।
ਸਹੀ
ਮੇਰਾ ਵੀ ਜੀ ਬਥੇਰਾ ਕਰਦਾ ਪੈਣ ਨੂੰ, ਐ ਨਾ ਸੋਚ।
ਦੀਦੀ, ਸਹੀ ਕਿਹਾ ਤੁਸੀਂ। ਸ਼ਾਇਦ ਤੁਹਾਨੂੰ ਤੁਹਾਡੇ ਮੰਮੀ ਨੇ ਇਹੀ ਗੱਲ ਸਿਖਾਈ ਹੋ ਵੀ ਆਪ ਬੈਠ ਕੇ ਆਰਾਮ ਕਰੋ ਤੇ ਦਰਾਣੀ ਤੇ ਕੰਮ ਸੌਂਪ ਦਿਓ। ਤੁਹਾਡੇ ਮੰਮੀ ਵੀ ਐਂ ਕਰਦੇ ਸੀ?
ਬਾਹਲੀ ਨਾ ਜ਼ਬਾਨ ਨਾ ਚਲਾ ਮੇਰੇ ਸਾਹਮਣੇ। ਜਿਹੜਾ ਕੰਮ ਤੈਨੂੰ ਕਿਹਾ ਨਾ, ਓਨਾ ਕੁ ਕਰ ਲੈ। ਫਿਰ ਇਹ ਤੋਂ ਪਹਿਲਾਂ ਮੈਂ ਤੈਨੂੰ ਕੁਝ ਹੋਰ ਕਹਾਂ, ਫਿਰ ਰੋਵੇਂਗੀ।
ਬਸ ਬਹੁਤ ਹੋ ਗਿਆ ਦੀਦੀ, ਹੁਣ ਮੈਂ ਤੁਹਾਡੇ ਤੋਂ ਕੁਝ ਵੀ ਨਹੀਂ ਸੁਣ ਸਕਦੀ। ਨਾਲੇ ਰਹੀ ਗੱਲ ਕੱਪੜਿਆਂ ਦੀ, ਆਪਦੇ ਕੱਪੜੇ ਨਾ ਆਪ ਧੋਵੋ, ਮੈਥੋਂ ਨੀ ਧੋਤੇ ਜਾਂਦੇ। ਜੇ ਕੰਮ ਕਰਵਾਉਣਾ ਹੋਵੇ ਨਾ ਤਾਂ ਇੰਨੀ ਕੁ ਅਕਲ ਚਾਹੀਦੀ ਆ ਵੀ ਮੂਹਰਲੇ ਬੰਦੇ ਤੋਂ ਪਿਆਰ ਨਾਲ ਕੰਮ ਕਰਵਾਈਦਾ ਹੁੰਦਾ, ਰੋਬ ਨਾਲ ਤਾਂ ਕੋਈ ਵੀ ਨਹੀਂ ਕਰਦਾ।
ਲੈ, ਹਜੇ ਕੱਲ ਆਈ ਐ ਤੇ ਰੋਬ ਦੇਖ ਮੇਥੇ ਕਿੱਦਾਂ ਮਾਰਦੀ ਐ। ਹੈਂ? ਦੇਖ ਕਿੰਨੇ ਕਿਵੇਂ ਮੈਨੂੰ ਸਮਝਾਉਂਦੀ ਐ, ਜਿਵੇਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਕੋਈ ਗੱਲ ਨਹੀਂ, ਕੱਪੜੇ ਕੀ, ਘਰ ਦਾ ਇੱਕ ਇੱਕ ਕੰਮ ਮੈਂ ਤੈਥੋਂ ਕਰਾਇਆ ਕਰੂੰ। ਤੂੰ ਦੇਖੀ ਤਾਂ ਜਾ ਮੈਂ ਕਰਦੀ ਕੀ ਅੱਗੇ ਅੱਗੇ।
ਆ ਲਓ ਚਾਹ।
ਉਹ ਤੂੰ ਹੁਣ ਕਿੱਧਰ ਨੂੰ ਚੱਲੀ ਐ? ਬਹਿ ਜਾ ਕਰ 2 ਮਿੰਟ ਮੇਰੇ ਕੋਲੇ।
ਬਸ ਕਰਿਆ ਕਰੋ, ਆ ਮੱਖਣ ਨਾ ਕਿਸੇ ਹੋਰ ਨੂੰ ਲਾਇਆ ਕਰੋ।
ਉਹ ਲੈ ਯਾਰ, ਮੈਂ ਮੱਖਣ ਲਾ ਰਿਹਾ? ਮੈਂ ਤਾਂ ਤੈਨੂੰ ਆਹੀ ਆਖਿਆ ਵੀ 2 ਮਿੰਟ ਮੇਰੇ ਕੋਲ ਬਹਿ ਜਾ ਕਰ।
ਤੁਸੀਂ ਨਾ ਆਪਦਾ ਕੰਮ ਕਰੋ ਤੇ ਮੈਨੂੰ ਖਿਝ ਨਾ ਚੜਾਓ।
ਉਹ ਮੈਂ ਤੈਨੂੰ ਕਾਹਦੀ ਖਿੱਚ ਚੜਾਤੀ, ਮੈਨੂੰ ਐ ਤਾਂ ਦੱਸ ਦੇ।
ਮੇਰੀ ਗੱਲ ਨਾ ਧਿਆਨ ਨਾਲ ਸੁਣ ਲਓ, ਮੇਰੇ ਤੋਂ ਦੂਰ ਹੀ ਰਿਹਾ ਕਰੋ। ਦੀਦੀ ਤਾਂ ਪਹਿਲਾਂ ਹੀ ਮੇਰੇ ਤੇ ਬਹੁਤ ਲੱਗਦੀ ਆ।
ਉਹ ਤੂੰ ਦੀਦੀ ਨੂੰ ਮਾਰ ਗੋਲੀ, ਨਾਲੇ ਤੂੰ ਕਿਉਂ ਟੈਨਸ਼ਨ ਲੈਂਦੀ ਆ ਮੇਰੇ ਹੁੰਦੇ?
ਤੁਸੀਂ ਤਾਂ ਕਹਿਤਾ ਟੋਨੀ ਵੀ ਮੈਂ ਹੈਗਾਗਾ, ਟੈਨਸ਼ਨ ਨਾ ਲੈ। ਟੈਨਸ਼ਨ ਤਾਂ ਹੁੰਦੀ ਆ, ਜੇ ਐਵੇਂ ਉਹਨੂੰ ਕੋਈ ਮਾੜੀ ਮੋਟੀ ਗੱਲ ਦਾ ਪਤਾ ਲੱਗ ਗਿਆ ਨਾ, ਨਾਲ ਤਾਂ ਘਰੇ ਸਿਆਪਾ ਖੜਾ ਹੋਊ, ਨਾਲੇ ਰਿਸ਼ਤਿਆਂ 'ਚ ਫਰਕ ਪੈਣਗੇ।
ਉਹ ਤੂੰ ਮੈਨੂੰ ਗੱਲ ਦੱਸ ਖੁੱਲ ਕੇ, ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ। ਨਾਲੇ ਤੂੰ ਖਿਜੀ ਕਾਹਤੋਂ ਪਈ ਐ?
ਸੁਣਨਾ ਚਾਹੁੰਦੇ ਹੋ ਨਾ ਤੁਸੀਂ ਤਾਂ ਸੁਣੋ ਫਿਰ। ਸਾਰਾ ਘਰ ਦਾ ਕੰਮ ਨਿਬੇੜ ਕੇ ਮੈਂ 10 ਮਿੰਟ ਅੰਦਰ ਬੈਠੀ ਸੀ, ਮੇਰਾ ਸਿਰ ਦੁਖਦਾ ਸੀ, ਮੈਂ ਏਸੀ ਲਾ ਲਿਆ। ਇੰਨੇ 'ਚ ਮੈਨੂੰ ਦੀਦੀ ਬੋਲਣ ਲੱਗ ਗਏ। ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੈਂ ਇਸ ਘਰ ਦੀ ਕੁਛ ਲੱਗਦੀ ਨਹੀਂ ਜਾਂ ਮੇਰੇ ਇਹਨਾਂ ਚੀਜ਼ਾਂ ਤੇ ਕੋਈ ਹੱਕ ਨਹੀਂ ਹੈਗਾ, ਸਾਰੇ ਤਾਂ ਉਹਨਾਂ ਦੇ ਹੱਕ ਆ।
ਉਹ ਉਹਦੀ ਤਾਂ ਆਦਤ ਆ ਯਾਰ, ਤੂੰ ਕਿਉਂ ਮਨ ਤੇ ਲਾਉਣੀ ਹੁੰਦੀ ਆ? ਨਾਲੇ ਮੇਰੇ ਹੁੰਦੇ ਫਿਕਰ ਨਾ ਕਰਿਆ ਕਰ।
ਟੋਨੀ, ਤੁਸੀਂ ਤਾਂ ਕਹਿਤਾ ਵੀ ਮਨ ਤੇ ਨਾ ਲਾਇਆ ਕਰ, ਜੇ ਦੇਖਿਆ ਜਾਵੇ ਨਾ ਤਾਂ ਇਹੋ ਜਿਹੀਆਂ ਗੱਲਾਂ ਹੀ ਮਨ ਤੇ ਲੱਗਦੀਆਂ ਨੇ। ਨਾਲੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਦੀਦੀ ਨੂੰ ਆਪਣੇ ਰਿਸ਼ਤੇ ਬਾਰੇ ਪਤਾ ਲੱਗੇ ਤੇ ਮੇਰੇ ਕਰਕੇ ਤੁਹਾਡੇ ਦੋਨਾਂ ਦਾ ਰਿਸ਼ਤਾ ਟੁੱਟੇ।
ਆ ਕੀ ਕਹੀ ਜਾਂਦੀ ਆ ਵਿਸ਼ਾਲੀ? ਨਾਲੇ ਜਿਹੜਾ ਕੁਝ ਤੂੰ ਦੇ ਸਕਦੀ ਆ ਨਾ, ਉਹ ਨਹੀਂ ਮੈਨੂੰ ਦੇ ਸਕਦੀ।
ਟੋਨੀ, ਆਹ ਗੱਲ ਦਾ ਕੀ ਮਤਲਬ ਹੋਇਆ? ਇਹਦਾ ਮਤਲਬ ਤੁਸੀਂ ਮੈਨੂੰ ਆਹ ਸਭ ਲਈ ਰੱਖਿਆ ਹੋਇਆ, ਕੋਈ ਪਿਆਰ ਨਹੀਂ ਹੈਗਾ?
ਉਹ ਨਹੀਂ ਕਮਲੀਏ, ਮੈਂ ਤੈਨੂੰ ਪਿਆਰ ਕਰਦਾ, ਤੂੰ ਤਾਂ ਹੋਰ ਹੀ ਗੱਲਾਂ ਸੋਚਣ ਲੱਗ ਜਾਂਦੀ ਐ।
ਟੋਨੀ, ਇਹ ਗੱਲਾਂ ਮੈਂ ਨਹੀਂ ਸੋਚਦੀ, ਤੁਸੀਂ ਮੈਨੂੰ ਸੋਚਣ ਤੇ ਮਜਬੂਰ ਕਰਦੇ ਹੋ। ਨਾਲੇ ਮੈਨੂੰ ਤਾਂ ਡਰ ਲੱਗਿਆ ਰਹਿੰਦਾ, ਰੱਬ ਨਾ ਕਰੇ ਜੇ ਕਿਸੇ ਵੀ ਦਿਨ ਦੀਦੀ ਨੂੰ ਆਪਣੇ ਬਾਰੇ ਪਤਾ ਲੱਗ ਗਿਆ ਨਾ, ਤਾਂ ਪਤਾ ਨਹੀਂ ਕੀ ਕੁਛ ਹੋ ਜੂ ਘਰ 'ਚ।
ਉਹ ਕੁਛ ਨਹੀਂ ਹੁੰਦਾ ਯਾਰ, ਮੈਂ ਹੈਗਾ ਨਾ, ਮੇਰੇ ਤੇ ਭਰੋਸਾ ਰੱਖ।
ਭਰੋਸਾ ਤਾਂ ਬਹੁਤ ਆ ਟੋਨੀ ਤੁਹਾਡੇ ਤੇ, ਪਰ ਡਰ ਵੀ ਆ ਵੀ ਕਿਤੇ ਇਹ ਭਰੋਸਾ ਟੁੱਟ ਵੀ ਨਾ ਜਾਵੇ।
ਉਹ ਯਾਰ, ਕਦੇ ਤਾਂ ਚੱਜ ਦੀ ਗੱਲ ਸੋਚ ਲਿਆ ਕਰ, ਹਰ ਵਕਤ ਨੈਗੇਟਿਵ ਹੀ ਸੋਚੀ ਜਾਂਦੀ ਐ।
ਚਲੋ ਕੋਈ ਨਾ, ਮੈਂ ਹੁਣ ਜਾਣੀ, ਇੱਥੇ ਜ਼ਿਆਦਾ ਟਾਈਮ ਰੁਕਣਾ ਸਹੀ ਨਹੀਂ ਹੈਗਾ।
ਉਹ 2 ਮਿੰਟ ਤਾਂ ਬਹਿ ਜਾ ਯਾਰ ਮੇਰੇ ਕੋਲ, ਐਂ ਕਿਉਂ ਕਰਦੀ ਹੁੰਦੀ ਆ?
ਗੱਲ ਬੈਠਣ ਦੀ ਨਹੀਂ ਹੈਗੀ। ਕੋਈ ਨਾ, ਫੇਰ ਸਹੀ। ਥੱਲੇ ਕੰਮ ਬਹੁਤ ਕਰਨ ਵਾਲੇ ਪਏ ਨੇ, ਮੈਂ ਕੰਮ ਕਰ ਲਾਂ।
ਚੱਲ ਠੀਕ ਹੈ, ਕਰ ਲੈ ਕੰਮ। ਚਾਹ ਵੀ ਠੰਡੀ ਕਰਾਤੀ। ਵੀਡੀਓ ਚਲਾਵਾਂ ਯਾਰ, ਬਲਰ ਜਿਹਾ ਹੋਈ ਜਾਂਦਾ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਤਾਂ ਵਿਸ਼ਾਲੀ ਤੋਂ ਚਾਹ ਨੂੰ ਕਹਿਣ ਆਇਆ ਸੀ ਵਿਸ਼ਾਲੀ।
ਚਾਹ ਨੂੰ ਮੈਨੂੰ ਕਹਿ ਦਿੰਦੇ, ਮੈਂ ਕਹਿ ਦੇਣਾ ਸੀ ਉਹਨੂੰ।
ਚੱਲ ਹੁਣ ਤੂੰ ਕਹਿ ਦੇ।
ਇੱਥੇ ਖੜੇ ਨਾ ਫਿਰ, ਜਾ ਆਪਦਾ ਕੰਮ ਕਰ ਲਓ ਜਾ ਕੇ। ਤੂੰ ਕੀ ਕਰਦੀ ਸੀਗੀ?
ਕੁਛ ਨਹੀਂ ਦੀਦੀ, ਮੈਂ ਤਾਂ ਵੀਰ ਜੀ ਵਾਸਤੇ ਚਾਹ ਹੀ ਬਣਾਉਂਦੀ ਸੀ।
ਚਾਹ ਬਣਾਉਂਦੀ ਸੀ? ਪੱਕੀ ਗੱਲ ਆ ਵੀ ਤੈਨੂੰ ਚਾਹ ਨੂੰ ਹੀ ਕਹਿਣ ਆਇਆ ਸੀਗਾ?
ਹਾਂਜੀ ਦੀਦੀ, ਪਰ ਕੀ ਹੋ ਗਿਆ? ਤੁਸੀਂ ਐ ਰਿਐਕਟ ਕਾਹਤੋਂ ਕਰ ਰਹੇ ਹੋ?
ਰਿਐਕਟ ਨਹੀਂ ਕਰਦੀ, ਮੈਂ ਵੈਸੇ ਹੀ ਪੁੱਛਿਆ ਸੀਗਾ। ਕਾਫੀ ਹਾਕਾਂ ਮਾਰੀਆਂ, ਉਹਨੇ ਮੇਰੀ ਗੱਲ ਹੀ ਨਹੀਂ ਸੁਣੀ, ਥਾਂ ਮੈਂ ਲੱਭਦੀ ਲੱਭਦੀ ਇੱਧਰ ਨੂੰ ਆ ਗਈ।
ਹਾਂਜੀ ਵੀਰ ਜੀ ਬਸ ਚਾਹ ਨੂੰ ਹੀ ਕਹਿਣ ਆਏ ਸੀਗੇ। ਮੈਨੂੰ ਲੱਗਿਆ ਵੀ ਤੁਸੀਂ ਕੋਈ ਕੰਮ ਕਰਦੇ ਹੋਵੋਗੇ, ਚਲ ਮੈਂ ਚਾਹ ਬਣਾ ਦਿੰਦੀ ਹਾਂ।
ਹਾਂ, ਗੱਲ ਤਾਂ ਤੇਰੀ ਵੀ ਸਹੀ ਆ, ਪਰ ਚਾਹ ਨੂੰ ਕਹਿਣ ਲੱਗੇ ਇੰਨਾ ਟਾਈਮ ਤਾਂ ਨਹੀਂ ਲੱਗਦਾ।
ਨਹੀਂ ਦੀਦੀ, ਪਹਿਲਾਂ ਵੀਰ ਜੀ ਆਪ ਬਣਾਉਣ ਲੱਗੇ ਸੀਗੇ। ਉਹ ਕਹਿੰਦੇ ਵੀ ਦੀਦੀ ਤੇਰੀ ਕੰਮ ਕਰੀ ਜਾਂਦੀ ਆ, ਫਿਰ ਉਹਨਾਂ ਨੇ ਮੈਨੂੰ ਕਹਿਤਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਚਾਹ।
ਦੇਖ ਵਿਸ਼ਾਲੀ, ਮੈਥੋਂ ਕੋਈ ਵੀ ਗੱਲ ਲੁਕਾਉਣ ਦੀ ਨਾ ਕੋਸ਼ਿਸ਼ ਨਾ ਕਰੀ।
ਕੀ
ਜੇ ਕੋਈ ਗੱਲ ਆ ਨਾ ਤਾਂ ਮੈਨੂੰ ਆਪਦੇ ਮੂੰਹੋਂ ਆਪ ਦੱਸ ਦੇ।
ਕੀ ਮਤਲਬ ਦੀਦੀ?
ਮਤਲਬ ਤੂੰ ਸਮਝ ਹੀ ਗਈ ਹੋਣੀ ਆ। ਕੱਲ ਨੂੰ ਦੇਖ, ਜੇ ਮੈਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤਾਂ ਫੇਰ ਨਾ ਕਹੀਂ।
ਨਹੀਂ ਦੀਦੀ, ਐਵੇਂ ਦੀ ਕੋਈ ਗੱਲ ਨਹੀਂ, ਮੈਂ ਤਾਂ ਉਹਨਾਂ ਨੂੰ ਭਰਾ ਮੰਨਦੀ ਆ।
ਪਤਾ ਮੈਨੂੰ ਜਿਹੜਾ ਤੂੰ ਭਰਾ ਮੰਨਦੀ ਆ। ਮੈਂ ਤਾਂ ਵੈਸੇ ਕਦੇ ਤੇਰੇ ਘਰ ਵਾਸਤੇ, ਘਰ ਵਾਲੇ ਵਾਸਤੇ ਕਦੇ ਚਾਹ ਨਹੀਂ ਬਣਾਈ।
ਦੀਦੀ, ਇਹਦੇ 'ਚ ਕਿੱਡੀ ਕੁ ਗੱਲ ਆ, ਆਪਾਂ ਇੱਕ ਘਰ 'ਚ ਰਹਿੰਦੇ ਆ। ਜੇ ਵੀਰ ਜੀ ਨੇ ਮੈਨੂੰ ਕੋਈ ਕੰਮ ਕਹਿ ਵੀ ਦਿੱਤਾ, ਮੈਨੂੰ ਤਾਂ ਕਰਨਾ ਹੀ ਪਊਗਾ, ਮੇਰੇ ਤੋਂ ਵੱਡੇ ਨੇ।
ਪਹਿਲਾਂ ਤਾਂ ਕਦੇ ਕਿਹਾ ਨਹੀਂ ਸੀਗਾ, ਅੱਜ ਕੱਲ ਪਤਾ ਨਹੀਂ ਇਹਨਾਂ ਨੂੰ ਵੀ ਕੀ ਹੋ ਗਿਆ। ਕੋਈ ਕੰਮ ਹੁੰਦਾ ਆ ਤੈਨੂੰ ਆ ਕੇ ਕਹਿਣ ਲੱਗ ਜਾਂਦੇ ਨੇ ਵੀ ਘਰ 'ਚ ਮੈਂ ਮਰ ਗਈ ਆ, ਘੱਟੋ ਘੱਟ ਮੈਨੂੰ ਤਾਂ ਇੱਕ ਵਾਰੀ ਦੱਸੋ। ਹਾਂ, ਜੇ ਮੈਂ ਬਿਜ਼ੀ ਆ, ਕੋਈ ਕੰਮ ਕਰਦੀ ਆ, ਫਿਰ ਹੱਕ ਬਣਦਾ ਤੈਨੂੰ ਕਹਿਣ ਦਾ। ਬਾਕੀ ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਅੱਗੋਂ ਤੋਂ ਕੋਈ ਕੰਮ ਕਹਿਣ ਨਾ ਤੇ ਤੂੰ ਨਾ ਕਰੀ, ਇੱਕ ਵਾਰੀ ਮੈਨੂੰ ਜ਼ਰੂਰ ਦੱਸ ਦੇ।
ਦੀਦੀ, ਜੇ ਮੈਂ ਇੱਕ ਗੱਲ ਕਹਾਂ, ਤੁਸੀਂ ਉਹ ਮੰਨ ਕੇ ਦੇਖ ਲਓ। ਤੁਸੀਂ ਉਹਨਾਂ ਨੂੰ ਮੌਕਾ ਹੀ ਨਾ ਦਿਓ ਵੀ ਉਹ ਮੈਨੂੰ ਕੰਮ ਕਹਿਣ।
ਮੈਨੂੰ ਬਾਹਲੀਆਂ ਮੱਤਾਂ ਦੇਣ ਦੀ ਲੋੜ ਨਹੀਂ। ਜਿੰਨੀ ਕੁ ਗੱਲ ਤੈਨੂੰ ਕਹੀ ਹੈ ਨਾ, ਆਪਦੇ ਦਿਮਾਗ 'ਚ ਪਾ ਲਾ।
ਉਹਦੀ ਘਰ ਵਾਲੀ ਆ ਮੈਂ, ਸਮਝ ਆਈ ਤੈਨੂੰ?
ਦੀਦੀ, ਇਹ ਤਾਂ ਗੱਲ ਦੱਸਣ ਦੀ ਲੋੜ ਹੀ ਨਹੀਂ, ਮੈਨੂੰ ਪਤਾ ਵੀ ਤੁਸੀਂ ਉਹਨਾਂ ਦੇ ਘਰ ਵਾਲੀ ਹੋ।
ਬਸ ਫਿਰ ਤੈਨੂੰ ਪਤਾ ਲੱਗ ਗਿਆ ਨਾ ਕਿ ਮੈਂ ਉਹਦੀ ਘਰ ਵਾਲੀ ਹਾਂ। ਚਾਹ ਬਣਾਉਣ ਦਾ ਬਹੁਤ ਸ਼ੌਂਕ ਹੈ ਨਾ ਤੈਨੂੰ, ਇੱਕ ਕੱਪ ਮੇਰਾ ਵੀ ਬਣਾ ਦੀ ਤੇ ਮਿੱਠਾ ਘੱਟ ਰੱਖੀ। ਮੈਨੂੰ ਬਾਹਲੇ ਮਿੱਠੇ ਲੋਕ ਨਾ ਪਸੰਦ ਨਹੀਂ।
ਹੈਰਾਨ ਆ ਮੈਂ ਤਾਂ ਇਹਨਾਂ ਤੇ, ਨਾ ਤਾਂ ਆਪ ਕੋਈ ਕੰਮ ਕਰਨਾ ਤੇ ਜੇ ਮੈਂ ਕਰਦੀ ਆ ਫਿਰ ਆਹ ਗਲਤ ਇਲਜ਼ਾਮ ਲਾਉਣੇ ਆਉਂਦੇ ਨੇ। ਜੇ ਇੰਨੇ ਹੀ ਸ਼ੌਂਕ ਆ ਵੀ ਮੇਰੇ ਘਰ ਵਾਲੇ ਦੇ ਕੋਈ ਨੇੜੇ ਨਾ ਲੱਗੇ, ਤਾਂ ਫਿਰ ਆਪਦੇ ਘਰ ਵਾਲੇ ਦੇ ਕੰਮ ਆਪ ਕਰੋ। ਹੁਣ ਵੀ ਤਾਂ ਮੈਨੂੰ ਹੀ ਕਹਿ ਕੇ ਗਈਆਂ ਚਾਹ।
ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ, ਕੋਈ ਹੋਰ ਕੰਮ ਧੰਦਾ ਨਹੀਂ ਹੈਗਾ ਤੁਹਾਨੂੰ?
ਨਾ ਇੰਨਾ ਟਾਈਮ ਕੀ ਕਰਦੀ ਸੀ ਉੱਥੇ ਤੂੰ?
ਕੋਈ ਗੱਲ ਕਰਦੀ ਸੀ, ਕੰਮ ਜਾਂ ਸਮਝਾਉਂਦੀ ਸੀ ਉਹਨੂੰ। ਮਾੜਾ ਮੋਟਾ ਮੇਰੇ ਲਈ ਵੀ ਟਾਈਮ ਕੱਢ ਲਿਆ ਕਰੋ, ਮੇਰੇ ਨਾਲ ਵੀ ਕੋਈ ਗੱਲਬਾਤ ਕਰ ਲਿਆ ਕਰੋ ਵਿਹਲੇ ਹੋ ਕੇ।
ਨਾ ਕੀ ਗੱਲ ਕਰਾਂ ਤੇਰੇ ਨਾਲ?
ਅੱਛਾ, ਹੁਣ ਕੀ ਗੱਲ ਕਰਾਂ ਤੇਰੇ ਨਾਲ? ਪਹਿਲਾਂ ਗੱਲਾਂ ਨਹੀਂ ਸੀ ਕਰਦੇ, ਹੁਣ ਗੱਲਾਂ ਮੁੱਕ ਗਈਆਂ।
ਉਹ ਮਸਾਂ ਤਾਂ ਮੈਂ ਇੰਨੇ ਚਿਰ ਬਾਅਦ ਘਰੇ ਆਉਣਾ, ਉਹਦੇ ਤੇਰੀ ਕਿਚ ਕਿਚ ਨਹੀਂ ਮੁੱਕਦੀ।
ਅੱਛਾ, ਤੇ ਹੁਣ ਮੇਰੀਆਂ ਗੱਲਾਂ ਤੈਨੂੰ ਕਿਚ-ਕਿਚ ਲੱਗਦੀਆਂ ਨੇ, ਕਿਉਂ, ਕੀ ਗੱਲ?
ਗੱਲ ਕੀ ਹੋਣੀ ਆ ਦੱਸ? ਸਾਰਾ ਦਿਨ ਸਿਰ ਤੇ ਚੜੀ ਰਹਿੰਦੀ ਆ ਤੂੰ।
ਕੀ ਮੈਂ ਤੇਰੇ ਸਿਰ ਤੇ ਚੜ ਗਈ? ਤੈਨੂੰ ਇਹੀ ਗੱਲ ਕਹੀ ਹੈ ਨਾ ਵੀ ਮੇਰੇ ਨਾਲ ਗੱਲ ਕਰ ਲਿਆ ਕਰ, ਮੇਰੇ ਨਾਲ ਗੱਲ ਕਰਨ ਦਾ ਟਾਈਮ ਵੀ ਨਹੀਂ ਤੇਰੇ ਕੋਲ।
ਤੈਨੂੰ ਪਤਾ ਤਾਂ ਹੈਗਾ ਮੈਂ ਸਾਰਾ ਦਿਨ ਬਿਜੀ ਤਾਂ ਰਹਿਣਾ।
ਮੰਨਿਆ ਕਿ ਤੁਸੀਂ ਬਿਜ਼ੀ ਹੋ, ਪਰ ਮੈਂ ਤੇਰੀ ਘਰ ਵਾਲੀ ਆ, ਕੋਈ ਸਹੇਲੀ ਨਹੀਂ। ਮੈਨੂੰ ਵੀ ਪੁੱਛਣਾ ਹੁੰਦਾ ਵੀ ਤੈਨੂੰ ਕੋਈ ਦੁੱਖ ਆ, ਕੋਈ ਸੁੱਖ ਆ, ਮੇਰੇ ਨਾਲ ਵੀ ਕੋਈ ਗੱਲਬਾਤ ਕਰਨੀ ਹੁੰਦੀ ਆ। ਨਾਲੇ ਇੱਕ ਹੋਰ ਗੱਲ, ਪਹਿਲਾਂ ਤਾਂ ਮੇਰੀਆਂ ਗੱਲਾਂ ਕਿਚ-ਕਿਚ ਲੱਗਦੀਆਂ ਨਹੀਂ ਸੀ ਤੇ ਹੁਣ ਮੇਰੀ ਗੱਲਾਂ ਵੀ ਕਿਚ-ਕਿਚ ਲੱਗਣ ਲੱਗ ਗਈਆਂ।
ਆਹੋ, ਆ ਫਾਲਤੂ ਬਕਵਾਸ ਕਰ ਲਿਆ ਕਰ ਮੇਰੇ ਕੋਲੇ। ਇਹ ਕਾਰਨਾਂ ਕਰਕੇ ਮੈਂ ਤੇਰੇ ਤੋਂ ਅੱਡ ਪੈਣਾ।
ਆਹੋ, ਤੇ ਜਾ ਕੇ ਪੈ ਜਾ ਉੱਪਰ, ਮੇਰਾ ਤਾਂ ਤੈਨੂੰ ਜਮਾ ਹੀ ਖਿਆਲ ਨਹੀਂ।
ਚੰਗਾ ਯਾਰ, ਤੂੰ ਤਾਂ ਹੱਦ ਹੀ ਕਰੀ ਜਾਂਦੀ ਐ। ਪਤਾ ਨਹੀਂ ਕਿਹੀ ਜੀ ਜਨਾਨੀ ਮੇਰੇ ਪੱਲੇ ਪੈ ਗਈ।
ਹਾਂ, ਹੁਣ ਤਾਂ ਕਿਹੀ ਜੀ ਜਨਾਨੀ ਮੇਰੇ ਪੱਲੇ ਪੈ ਗਈ। ਕਹਿ ਨਾ ਆਪਦੇ ਮੂੰਹੋਂ, ਕਹਿਦਾ ਕਿਉਂ ਨਹੀਂ? ਔਲਾਦ ਨਹੀਂ ਨਾ ਦਿੰਦੀ ਮੈਂ ਤਾਂ ਕਰਕੇ, ਤਾਂ ਹੀ ਤਾਂ ਮਾੜੀ ਲੱਗਦੀ ਆ।
ਮੇਰਾ ਦਿਮਾਗ ਖਰਾਬ ਨਾ ਕਰ, ਮੇਰਾ ਦਿਮਾਗ ਪਹਿਲਾਂ ਖਰਾਬ ਹੋਇਆ ਪਿਆ।
ਦਿਮਾਗ ਤਾਂ ਤੇਰਾ ਆਪੇ ਹੀ ਖਰਾਬ ਹੋਣਾ ਆ, ਮੇਰਾ ਕੀ ਕਸੂਰ ਹੈ ਇਹਦੇ 'ਚ? ਜੇ ਮੇਰੇ ਔਲਾਦ ਨਹੀਂ ਹੁੰਦੀ ਤਾਂ ਰੱਬ ਨੇ ਨਹੀਂ ਸਾਥ ਦਿੱਤਾ ਮੇਰਾ।
ਸਾਰਾ ਪਲਾਨ ਖਰਾਬ ਕਰਕੇ ਧਰਤਾ ਇਹਨੇ।
ਕੀ ਤੇਰੇ ਪਲਾਨ ਖਰਾਬ ਕਰਤੇ? ਕੀ ਤੇਰੇ ਸੁਪਨਿਆਂ ਨੂੰ ਅੱਗ ਲਾਤੀ ਮੈਂ, ਦੱਸੀ?
ਇੱਕ ਔਲਾਦ ਤਾਂ ਦੇ ਨਹੀਂ ਸਕੀ, ਹੋਰ ਕੀ ਕਰੇਂਗੀ ਤੂੰ?
ਅੱਛਾ, ਔਲਾਦ ਮੈਂ ਨਹੀਂ ਤੈਨੂੰ ਦੇ ਸਕੀ, ਉਹ ਰੱਬ ਦੇ ਸਹਾਰੇ ਹੁੰਦਾਗਾ, ਮੈਂ ਕੀ ਕਰ ਲਾਂ ਹੁਣ?
ਆ ਰੋਣੇ ਧੋਣੇ ਜੇ ਬੰਦ ਕਰ ਦੇ, ਸਾਰਾ ਦਿਨ ਇਹੀ ਨਹੀਂ ਮੁੱਕਦੇ ਇਹਦੇ।
ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿੱਥੇ ਜਾਵਾਂ। ਕਿਹੜੀ ਇਹੋ ਜਿਹੀ ਜਗ੍ਹਾ ਨਹੀਂ ਛੱਡੀ ਮੈਂ ਤਾਂ ਵੀ ਜਿੱਥੇ ਮੱਥਾ ਨਹੀਂ ਟੇਕਿਆ। ਫਿਰ ਵੀ ਨਹੀਂ ਰੱਬ ਸੁਣਦਾ। ਆਹੀ ਗੱਲਾਂ ਰਹਿ ਗਈਆਂ ਸੀ ਬਸ ਇਹ ਤੋਂ ਸੁਣਨੀਆਂ, ਤਾਨੇ ਮੇਨੇ ਸੁਣਨੇ। ਸੋਚਿਆ ਵੀ ਨਹੀਂ ਸੀਗਾ ਕਿ ਕਦੇ ਮੇਰਾ ਘਰ ਵਾਲਾ ਵੀ ਇੰਨੀਆਂ ਗੱਲਾਂ ਕਹਿ ਜੂਗਾ ਮੈਨੂੰ। ਕਿਸੇ ਨੇ ਤਾਂ ਕੀ ਸਾਥ ਦੇਣਾ ਜਦੋਂ ਮੇਰਾ ਆਪਦਾ ਬੰਦਾ ਹੀ ਨਹੀਂ ਮੇਰਾ ਸਾਥ ਦਿੰਦਾ। ਹਾਏ ਰੱਬਾ, ਆਹ ਸਭ ਮੈਂ ਕੀ ਦੇਖੀ ਜਾਨੀ ਆ? ਮੇਰੇ ਨਾਲ ਇੰਨਾ ਵੱਡਾ ਧੋਖਾ। ਜੇ ਮੇਰੇ 'ਚ ਕੋਈ ਕਮੀ ਸੀ ਤਾਂ ਮੈਨੂੰ ਦੱਸ ਦਿੰਦੇ ਕਿ ਮੈਂ ਇੰਨੀ ਮਾੜੀ ਹੋ ਗਈ, ਮੈਂ ਇੰਨੀ ਮਾੜੀ ਹੋ ਗਈ ਰੱਬਾ ਕਿ ਮੇਰਾ ਘਰ ਵਾਲਾ ਹੀ ਮੇਰੇ ਨਾਲ ਐਂ ਕਰਨ ਲੱਗ ਗਿਆ। ਸਹੀ ਹੈ, ਕਿਉਂਕਿ ਮੈਂ ਔਲਾਦ ਨਹੀਂ ਨਾ ਦੇ ਸਕਦੀ, ਇਸ ਕਰਕੇ ਹੁਣ ਮੈਂ ਚੰਗੀ ਵੀ ਨਹੀਂ ਲੱਗਦੀ, ਚੰਗੀ ਵੀ ਨਹੀਂ ਲੱਗਦੀ ਮੈਂ ਉਹਨੂੰ। ਰੱਬਾ, ਤੂੰ ਤਾਂ ਮੈਨੂੰ ਪਹਿਲਾਂ ਹੀ ਤੋੜ ਰੱਖਿਆ ਸੀ ਤੇ ਹੁਣ ਮੇਰਾ ਘਰ ਵਾਲਾ ਵੀ ਮੈਥੋਂ ਦੂਰ ਕਰੀ ਜਾਂਦਾ। ਮੈਂ ਕਿਹਦੇ ਸਹਾਰੇ ਜੀਊਂਗੀ? ਹੁਣ ਤੱਕ ਤਾਂ ਮੈਂ ਹੀ ਕਮਲੀ ਸੀ, ਸੋਚਦੀ ਸੀਗੀ ਕਿ ਫਿਰ ਕੀ ਹੋਇਆ ਜੇ ਮੇਰੇ ਜਵਾਕ ਨਹੀਂ ਹੈਗਾ ਤੇ ਮੇਰਾ ਘਰ ਵਾਲਾ ਮੇਰਾ ਸਾਥ ਤਾਂ ਦਿੰਦਾ ਹੈ। ਉਹ ਮੈਨੂੰ ਹਮੇਸ਼ਾ ਖੁਸ਼ ਰੱਖੂਗਾ। ਪਰ ਨਹੀਂ ਸੀ ਪਤਾ ਕਿ ਉਹ ਮੇਰੀ ਅੱਖਾਂ ਦੇ ਸਾਹਮਣੇ ਆਹ ਸਭ ਕੁਝ ਕਰੂਗਾ। ਬਹੁਤ ਔਖਾ ਲੱਗਦਾ ਆ ਆਪਣੇ ਆਦਮੀ ਨੂੰ ਨਾ ਕਿਸੇ ਹੋਰ ਦੀਆਂ ਬਾਹਾਂ 'ਚ ਹੱਸਦਾ ਹੋਇਆ ਵੇਖ ਕੇ। ਬਹੁਤ ਔਖਾ ਲੱਗਦਾ ਆ।
ਡਰ ਕੇ ਜੀ।
ਕੀ ਗੱਲ ਵਿਸ਼ਾਲੀ, ਘਬਰਾਈ ਜੇਗਾ ਤੂੰ ਹੋਣੀ ਹੈ?
ਟੋਨੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਹਾਂ ਬੋਲ ਵਿਸ਼ਾਲੀ, ਕੀ ਗੱਲ ਕਰਨੀ ਹੈ?
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਦੱਸਾਂ ਤੁਹਾਨੂੰ।
ਹਾਂ ਦੱਸ।
ਟੋਨੀ, ਮੈਂ ਪ੍ਰੈਗਨੈਂਟ ਹਾਂ।
ਸੱਚੀ? ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ।
ਪਰ ਟੋਨੀ, ਇਹ ਬੱਚਾ ਤੁਹਾਡਾ ਤੇ ਮੈਂ ਇਹਨੂੰ ਜਨਮ ਨਹੀਂ ਦੇ ਸਕਦੀ।
ਪਰ ਕਿਉਂ?
ਨਹੀਂ, ਮੈਂ ਇਸ ਬੱਚੇ ਨੂੰ ਇਸ ਦੁਨੀਆ ਤੇ ਨਹੀਂ ਲੈ ਕੇ ਆਉਣਾ ਚਾਹੁੰਦੀ।
ਵਿਸ਼ਾਲੀ, ਇਹ ਕੀ ਕਹੀ ਜਾਂਦੀ ਤੂੰ? ਜਦੋਂ ਤੇਰੇ ਨਾਲ ਮੈਂ ਆ, ਤੂੰ ਕਿਉਂ ਟੈਨਸ਼ਨ ਲੈਨੀ ਹੈ?
ਨਹੀਂ, ਇਹ ਠੀਕ ਨਹੀਂ ਹੈਗਾ ਟੋਨੀ। ਮੈਂ ਅਬੋਰਸ਼ਨ ਕਰਾਉਣਾ ਚਾਹੁੰਦੀ ਹਾਂ। ਮੈਂ ਇਹ ਬੱਚਾ ਰੱਖਣਾ ਨਹੀਂ ਚਾਹੁੰਦੀ।
ਇਹ ਬੱਚਾ ਇਸ ਦੁਨੀਆ ਤੇ ਜ਼ਰੂਰ ਆਊਗਾ।
ਡਿੰਪਲ, ਤੂੰ ਇੱਥੇ?
ਹਾਂ, ਮੈਂ ਤੁਹਾਡੀ ਸਾਰੀਆਂ ਗੱਲਾਂ ਸੁਣ ਲਈਆਂ ਸੀਗੀਆਂ। ਤੁਸੀਂ ਬਾਹਰ ਜਾਓ। ਵਿਸ਼ਾਲੀ, ਬੈਠ, ਤੂੰ ਫਿਕਰ ਨਾ ਕਰ। ਅਸਲ 'ਚ ਮੈਨੂੰ ਤੇਰਾ ਤੇ ਟੋਨੀ ਦਾ ਕਾਫੀ ਟਾਈਮ ਤੋਂ ਪਤਾ ਸੀਗਾ। ਤੂੰ ਇਸ ਬੱਚੇ ਨੂੰ ਇਸ ਦੁਨੀਆ ਦੇ ਵਿੱਚ ਲੈ ਕੇ ਆਏਂਗੀ।
ਪਰ ਦੀਦੀ, ਅਨਮੋਲ?
ਮੈਂ ਤੈਨੂੰ ਕਹਿ ਤਾ ਨਾ, ਅਨਮੋਲ ਨੂੰ ਮੈਂ ਆਪੇ ਸਮਝਾ ਦੂੰਗੀ। ਤੂੰ ਫਿਕਰ ਨਾ ਕਰ।
ਦੀਦੀ, ਅਨਮੋਲ ਕੀ ਸੋਚਣਗੇ ਜਦੋਂ ਉਹਨਾਂ ਨੂੰ ਇਹ ਗੱਲ ਬਾਰੇ ਪਤਾ ਲੱਗੂਗਾ?
ਕੁਛ ਨਹੀਂ ਸੋਚਦੇ। ਬਸ ਜੋ ਮੈਂ ਤੈਨੂੰ ਕਿਹਾ ਨਾ, ਤੂੰ ਹੀ ਕਰਨਾ ਹੈ। ਤੂੰ ਇਸ ਬੱਚੇ ਨੂੰ ਜਨਮ ਦੇਂਗੀ, ਸਮਝੀ?
ਠੀਕ ਆ ਦੀਦੀ।
ਤੇ ਆਪਦਾ ਧਿਆਨ ਰੱਖਣਾ ਹੈ। ਅੱਜ ਤੋਂ ਤੂੰ ਇਸ ਘਰ ਦੇ ਵਿੱਚ ਕੋਈ ਕੰਮ ਨਹੀਂ ਕਰਨਾ, ਸਿਰਫ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ।
ਠੀਕ ਆ ਦੀਦੀ।
ਆਰਾਮ ਕਰ ਲੈ।
ਜਿਹੜਾ ਕੁਝ ਮੈਂ ਸੋਚਿਆ ਸੀ, ਇਹ ਤਾਂ ਉਸ ਤੋਂ ਉਲਟ ਹੀ ਹੋ ਗਿਆ। ਮੈਂ ਤਾਂ ਡਰਦੀ ਸੀ ਵੀ ਜੇ ਇਸ ਗੱਲ ਬਾਰੇ ਡਿੰਪਲ ਦੀ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਘਰ 'ਚ ਕੀ ਮਾਹੌਲ ਬਣੂ, ਪਰ ਦੀਦੀ ਨੇ ਤਾਂ ਕੋਈ ਰਿਐਕਟ ਹੀ ਨਹੀਂ ਕੀਤਾ। ਸਗੋਂ ਉਹਨਾਂ ਦੇ ਮੂੰਹੋਂ ਮੈਨੂੰ ਇਹ ਗੱਲ ਸੁਣਨ ਨੂੰ ਮਿਲੀ ਆ ਵੀ ਤੂੰ ਇਸ ਬੱਚੇ ਨੂੰ ਜਨਮ ਦੇਂਗੀ।
ਹੋਰ ਅਨਮੋਲ ਵੀਰੇ, ਕੰਮ ਕਾਰ ਦੱਸ ਕਿਵੇਂ ਚੱਲਦਾ ਆ?
ਕੰਮ ਕਾਰ ਤਾਂ ਭਾਬੀ ਵਧੀਆ ਚੱਲਦਾ, ਵਧੀਆ ਸੈੱਟ ਹੈ ਜ਼ਿੰਦਗੀ।
ਚੱਲ ਵਧੀਆ ਗੱਲ ਹੈ, ਵਧੀਆ ਚੱਲਣਾ ਚਾਹੀਦਾ ਹੈ। ਪਰ ਇੱਕ ਗੱਲ ਹੈ, ਜੇ ਤੈਨੂੰ ਫੋਨ ਕਰਕੇ ਨਾ ਨਾ ਬੁਲਾਉਂਦੇ, ਤੂੰ ਹਜੇ ਵੀ ਨਹੀਂ ਸੀ ਆਉਣਾ।
ਇਹ ਤਾਂ ਗੱਲ ਤੇਰੀ ਠੀਕ ਆ ਭਾਬੀ, ਜੇ ਤੂੰ ਮੈਨੂੰ ਫੋਨ ਨਾ ਕਰਦੀ ਮੈਂ ਹਜੇ 10 ਦਿਨ ਨਹੀਂ ਆਉਣਾ ਸੀ। ਕੰਮ ਕਾਰ ਹੀ ਭਾਬੀ ਇੰਨਾ ਉੱਥੇ, ਕੀ ਕਰਾਂ, ਆਉਣ ਦਾ ਟਾਈਮ ਹੀ ਨਹੀਂ ਲੱਗਦਾ।
ਸਹੀ ਗੱਲ ਹੈ, ਕੰਮ ਚੋਂ ਨਿਕਲਿਆ ਹੀ ਨਹੀਂ ਜਾਂਦਾ।
ਸਹੀ ਗੱਲ ਆ। ਹੋਰ ਦੱਸੋ, ਇੱਥੇ ਵਧੀਆ ਚੱਲੀ ਜਾਂਦਾ?
ਹਾਂ, ਸਭ ਵਧੀਆ ਵਧੀਆ।
ਵਿਸ਼ਾਲੀ ਠੀਕ ਰਹਿੰਦੀ ਹੈ?
ਹਾਂ, ਵਿਸ਼ਾਲੀ ਠੀਕ ਹੈ। ਪਾਣੀ ਪੀ ਲੈ ਲੈ।
ਹਾਂ।
ਆ ਲਓ ਅਨਮੋਲ ਪਾਣੀ।
ਹੋਰ ਦੱਸ, ਠੀਕ ਹੈ?
ਹਾਂਜੀ, ਮੈਂ ਚਾਹ ਬਣਾ ਲਿਆਉਣੀ ਆ।
ਹਾਂ ਕੋਈ ਨਹੀਂ, ਬਣਾ ਲਈ ਚਾਹ।
ਅੱਛਾ, ਮੈਂ ਤਾਂ ਤੈਨੂੰ ਵੈਸੇ ਇੱਕ ਖੁਸ਼ਖਬਰੀ ਦੇਣੀ ਸੀ।
ਭਾਬੀ, ਇਹ ਹੁਣੀ ਆਏ ਨੇ ਹਲੇ, ਕੋਈ ਗੱਲ ਨਹੀਂ, ਬਾਅਦ 'ਚ ਕਰ ਲਿਓ ਗੱਲਾਂ ਬਾਤਾਂ। ਮੈਂ ਚਾਹ ਬਣਾ ਦਿੰਦੀ ਹਾਂ।
ਹਾਂ ਭਾਬੀ, ਮੈਂ ਵੀ ਬਾਹਲਾ ਥੱਕਿਆ ਪਿਆ, ਤੈਨੂੰ ਪਤਾ ਸਫ਼ਰ ਵੀ ਲੰਮਾ ਹੈਗਾ। ਮੈਂ ਘੰਟਾ ਕੁ ਰੈਸਟ ਕਰ ਲਾਂ, ਕੋਈ ਨਹੀਂ ਬਾਅਦ ਚ ਕਰਦੇ ਆਪਾਂ ਗੱਲਾਂ ਬਾਤਾਂ।
ਹਾਂ, ਤੁਸੀਂ ਉੱਪਰ ਜਾ ਕੇ ਰੈਸਟ ਕਰੋ ਤੇ ਮੈਂ ਚਾਹ ਬਣਾਉਣੀ ਆ।
ਤੂੰ ਐਂ ਕਰ, ਚਾਹ ਨਾ ਬਣਾ, ਤੂੰ ਨਾ ਦੁੱਧ ਜਿਹਾ ਕਰ ਦੇ ਗਰਮ।
ਹਾਂ, ਕੋਈ ਨਾ, ਕਰ ਦਿੰਦੀ ਹਾਂ।
ਚਾਹ ਤਾਂ ਉੱਥੇ ਵੀ ਇੰਨੀ ਪੀਂਦੇ ਆ।
ਠੀਕ ਹੈ।
ਚੱਲ ਠੀਕ ਆ ਭਾਬੀ, ਕਰ ਲਾਂ ਮੈਂ ਆਰਾਮ।
ਹਾਂ, ਆਰਾਮ ਕਰ ਲਓ, ਕੋਈ ਗੱਲ ਨਹੀਂ, ਫਿਰ ਮਿਲਦੇ ਹਾਂ।
ਠੀਕ ਹੈ ਭਾਬੀ।
ਕੋਈ ਗੱਲ ਨਹੀਂ, ਤੂੰ ਚਾਹ ਪਾਣੀ ਦੇ।
ਠੀਕ ਹੈ।
ਭੈਣੇ ਗਰਮੀ ਵਾਲੀ ਹੋਈ ਪਈ, ਏਸੀ ਤੋਂ ਬਿਨਾਂ ਤਾਂ ਬੈਠੇ ਨਹੀਂ ਜਾਂਦਾ।
ਆ ਲਓ ਅਨਮੋਲ ਦੁੱਧ।
ਲੈ ਆਈ ਵਿਸ਼ਾਲੀ, ਆ ਜਾ ਬਹਿ ਜਾ। ਹੋਰ ਦੱਸ, ਕੀ ਗੱਲ ਬੁਝੀ ਬੁਝੀ ਜੇ ਕਾਹਤੋਂ ਆ? ਅੱਗੇ ਤਾਂ ਇੰਨੀ ਖੁਸ਼ ਰਹਿੰਦੀ ਸੀ।
ਨਹੀਂ ਜੀ, ਮੇਰੇ ਨਾ ਸਿਰ ਜਿਹਾ ਦੁਖੀ ਜਾਂਦਾ ਸੀ ਤਾਂ ਕਰਕੇ।
ਓਏ ਖੁੱਲ ਕੇ ਦੱਸ, ਕੀ ਗੱਲ ਹੋਈ ਹੈ?
ਨਹੀਂ ਜੀ, ਗੱਲ ਤਾਂ ਕੋਈ ਨਹੀਂ ਹੋਈ। ਹੋਰ ਤੁਸੀਂ ਦੱਸੋ, ਤੁਹਾਡਾ ਕੰਮ ਕਾਰ ਠੀਕ ਚੱਲਦਾ?
ਕੰਮ ਕਾਰ ਤਾਂ ਵਧੀਆ ਚੱਲਦਾ, ਤੂੰ ਦੱਸ, ਭਾਬੀ ਬੋਲਦੀ ਤਾਂ ਨਹੀਂ ਤੈਨੂੰ ਕੁਛ?
ਨਹੀਂ ਨਹੀਂ, ਉਹਨਾਂ ਦਾ ਤਾਂ ਸੁਭਾਅ ਹੀ ਬਹੁਤ ਵਧੀਆ ਗਾ।
ਚੱਲ ਵਧੀਆ ਗੱਲ ਹੈ, ਜੇ ਸੁਭਾਅ ਚੰਗਾ ਤਾਂ ਹੀ ਤਾਂ ਉੱਥੇ ਬੈਠਾ, ਮੈਨੂੰ ਕਿਸੇ ਗੱਲ ਦਾ ਫਿਕਰ ਨਹੀਂ।
ਹਾਂਜੀ, ਇਹ ਤਾਂ ਹੈ।
ਤੇ ਸੱਚ ਭਾਬੀ ਕੋਈ ਖੁਸ਼ਖਬਰੀ ਕਹਿੰਦੀ ਸੀ, ਕੀ ਖੁਸ਼ਖਬਰੀ ਹੈ ਦੱਸ ਮੈਨੂੰ।
ਖੁਸ਼ਖਬਰੀ? ਕੋਈ ਗੱਲ ਨਹੀਂ, ਬਾਅਦ 'ਚ ਭਾਬੀ ਤੁਹਾਨੂੰ ਦੱਸ ਦੇਣਗੇ।
ਗੱਲ ਤਾਂ ਮੈਂ ਵੀ ਤੈਨੂੰ ਇੱਕ ਦੱਸਣੀ ਆ, ਪਰ ਉਹ ਗੱਲ ਨਾ ਯਾਰ ਮੈਨੂੰ ਅੰਦਰੋਂ ਅੰਦਰ ਹੀ ਬਹੁਤ ਡਰਾ ਰਹੀ ਹੈ।
ਕੀ ਗੱਲ ਅਨਮੋਲ, ਦੱਸ ਦਿਓ ਮੈਨੂੰ। ਨਾਲ ਡਰਨ ਵਾਲੀ ਕਿਹੜੀ ਗੱਲ ਆ? ਮੈਂ ਤੁਹਾਡੀ ਘਰ ਵਾਲੀ ਆ, ਜੇ ਤੁਸੀਂ ਮੈਨੂੰ ਨਹੀਂ ਦੱਸੋਗੇ ਤਾਂ ਹੋਰ ਕਿਹਨੂੰ ਦੱਸੋਗੇ?
ਉਹ ਨਹੀਂ ਵਿਸ਼ਾਲੀ, ਪਹਿਲਾਂ ਤੂੰ ਦੱਸ ਵੀ ਕੀ ਖੁਸ਼ਖਬਰੀ ਕਹਿੰਦੀ ਸੀ ਭਾਬੀ।
ਮੈਂ ਦੱਸਦੀ ਆ ਕੀ ਖੁਸ਼ਖਬਰੀ ਸੀਗੀ। ਅਸਲ ਦੇ ਵਿੱਚ ਨਾ ਵਿਸ਼ਾਲੀ ਮਾਂ ਬਣਨ ਵਾਲੀ ਆ, ਪ੍ਰੈਗਨੈਂਟ ਹੈ ਇਹ।
ਹੈਂ, ਆ ਕੀ ਕਹੀ ਜਾਂਦੀ ਆ ਭਾਬੀ ਤੂੰ?
ਕਿਉਂ?
ਪ੍ਰੈਗਨੈਂਟ?
ਹਾਂ, ਵਿਸ਼ਾਲੀ ਪ੍ਰੈਗਨੈਂਟ ਆ, ਬਹੁਤ ਖੁਸ਼ੀ ਦੀ ਗੱਲ ਆ।
ਐਵੇਂ ਕਿਵੇਂ ਮਾਂ ਬਣ ਜੂਗੀ? ਹਾਂ, ਨਹੀਂ ਹੋ ਸਕਦਾ ਭਾਬੀ।
ਕਿਉਂ? ਕਿਉਂ ਨਹੀਂ ਹੋ ਸਕਦਾ? ਮਤਲਬ ਕੀ ਹੈ ਤੇਰਾ?
ਮੈਂ ਬਾਪ ਨਹੀਂ ਬਣ ਸਕਦਾ। ਇਹੀ ਗੱਲ ਤਾਂ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਸੀ। ਮੈਂ ਡਾਕਟਰ ਤੋਂ ਟੈਸਟ ਕਰਾਏ ਸੀ। ਭਾਬੀ, ਹੁਣ ਤੂੰ ਇਹ ਦੱਸ ਵੀ ਇਹ ਕਿਹਦਾ ਗੰਦ ਹੈ? ਦੱਸ ਕੁੱਤੀਏ, ਕਿਹਦਾ ਗੰਦ ਚੱਕੀ ਫਿਰਦੀ ਐ?
ਜੀ।
ਦੇਖ, ਮੇਰੀ ਗੱਲ ਸੁਣ ਅਨਮੋਲ, ਕੋਈ ਗੱਲ ਨਹੀਂ, ਠੰਡਾ ਰਹਿ ਪਲੀਜ਼, ਸ਼ਾਂਤੀ ਰੱਖ ਤੂੰ।
ਤੇ ਫਿਰ ਦੱਸੋ, ਦੱਸ ਕੁੱਤੀਏ, ਕਿਹਦਾ ਗੰਦ ਹੈ ਇਹ?
ਅਨਮੋਲ, ਮੈਂ ਤੈਨੂੰ ਕਹਿ ਤਾ ਨਾ, ਉਹ ਤੇ ਹੱਥ ਨਾ ਚੱਕ, ਚੁੱਪ ਰਹਿ। ਕਿਉਂ ਇੰਨਾ ਭੜਕ ਰਿਹਾ ਆ? ਅਸਲ ਦੇ ਵਿੱਚ ਇਹ ਆਪਣੇ ਘਰ ਦਾ ਹੀ ਬੱਚਾ ਆ।
ਘਰ ਦਾ?
ਆਪਣੇ ਘਰ ਦਾ ਖੂਨ ਹੈ ਟੋਨੀ ਦਾ, ਕਿਉਂਕਿ ਤੈਨੂੰ ਤਾਂ ਪਤਾ ਹੀ ਹੈ ਨਾ, ਸਾਡੇ ਘਰੇ ਕੋਈ ਔਲਾਦ ਨਹੀਂ ਸੀ।
ਭਾਬੀ, ਇਹ ਨਹੀਂ ਹੋ ਸਕਦਾ। ਵਿਸ਼ਾਲੀ ਭਾਬੀ ਸੱਚ ਕਹਿੰਦੀ ਆ?
ਹਾਂਜੀ ਅਨਮੋਲ, ਭਾਬੀ ਸੱਚ ਕਹਿ ਰਹੀ ਆ, ਮੈਂ ਮਾਂ ਬਣਨ ਵਾਲੀ ਹਾਂ।
ਦੇਖ ਅਨਮੋਲ, ਤੂੰ ਸ਼ਾਂਤ ਤਾਂ ਹੋ ਜਾ ਘੱਟੋ ਘੱਟ, ਕਿਉਂ ਇੰਨਾ ਬੋਲੀ ਜਾਂਦਾ ਹੈ? ਠੰਡਾ ਰਹਿ।
ਕਿਵੇਂ ਸ਼ਾਂਤ ਹੋ ਜਾ? ਉਹ ਮੈਂ ਲੋਕਾਂ ਨੂੰ ਕੀ ਜਵਾਬ ਦੇਵਾਂਗਾ ਵੀ ਮੈਂ ਬਾਪ ਨਹੀਂ ਬਣ ਸਕਦਾ ਤੇ ਮੇਰੇ ਘਰ ਵਾਲੀ ਲੋਕਾਂ ਦੇ ਜਵਾਕ ਜੰਮਦੀ ਫਿਰਦੀ ਐ।
ਅਨਮੋਲ।
ਚੱਲ, ਉਹ ਤਾਂ ਤੈਨੂੰ ਘਰੋਂ ਕੱਢਾਂ।
ਨਾ ਅਨਮੋਲ, ਇਹ ਕੀ ਕਰ ਰਹੇ ਹੋ ਤੁਸੀਂ?
ਚੱਲ।
ਅਨਮੋਲ, ਨਹੀਂ, ਪਲੀਜ਼ ਉਹਨੂੰ ਛੱਡ ਦੇ।
ਅਨਮੋਲ, ਅਨਮੋਲ, ਛੱਡ ਦਿਓ ਮੈਨੂੰ।
ਛੱਡ ਦੇ।
ਤੂੰ ਕਹਿੰਦੀ ਛੱਡਦਾ ਤੈਨੂੰ? ਗੰਦ ਨੂੰ ਮੈਂ ਘਰੇ ਰੱਖੂੰ? ਤੈਨੂੰ ਤਾਂ ਨਾ ਮੈਂ ਤੇਰੇ ਮਾਂ-ਬਾਪ ਕੋਲ ਤੋਰੂੰ।
ਨਹੀਂ ਅਨਮੋਲ, ਇਹ ਕੀ ਕਰ ਰਹੇ ਹੋ ਤੁਸੀਂ?
ਮੈਂ ਦੋ ਮਾਰੂੰ ਸਾਲੀ ਦੇ।
ਅਨਮੋਲ, ਨਾ, ਉਹਦੀ ਹਾਲਤ ਨਹੀਂ ਏਦਾਂ ਦੀ।
ਮੇਰੇ ਪਿੱਠ ਪਿੱਛੇ ਸਾਲੀਏ ਤੂੰ ਗੰਦ ਪਾਉਂਦੀ ਫਿਰਦੀ ਐ ਘਰੇ, ਸ਼ਰਮ ਨਹੀਂ ਆਈ ਤੈਨੂੰ?
ਅਨਮੋਲ।
ਭਾਬੀ, ਤੂੰ ਹੀ ਸ਼ਰਮ ਮੰਨ ਲੈਂਦੀ, ਇਹਨੂੰ ਤਾਂ ਨਹੀਂ ਸ਼ਰਮ ਸੀ। ਚਲ।
ਅਨਮੋਲ, ਅਨਮੋਲ, ਉਹਦੀ ਹਾਲਤ ਠੀਕ ਨਹੀਂ ਹੈਗੀ ਅਨਮੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਤੇ ਕਾਫੀ ਲੰਬਾ ਸਮਾਂ ਹੋ ਗਿਆ ਸੀ, ਕੰਮ ਨਹੀਂ ਕਰ ਸਕੇ, ਵੀਡੀਓ ਨਹੀਂ ਪੈ ਸਕੀ, ਕੋਈ ਜ਼ਰੂਰੀ ਕਾਰਨਾਂ ਕਰਕੇ ਵੀਡੀਓ ਨਹੀਂ ਪਈ। ਹੁਣ ਤੁਹਾਡੇ ਸਾਹਮਣੇ ਪਹਿਲਾ ਪਾਰਟ ਲੈ ਕੇ ਆਏ ਆ, ਦੱਸੋ ਕਿੱਦਾਂ ਦਾ ਲੱਗਿਆ ਫਸਟ ਪਾਰਟ? ਤੇ ਸੈਕੰਡ ਪਾਰਟ ਵੀ ਤੁਹਾਡੇ ਸਾਹਮਣੇ ਬਹੁਤ ਜਲਦੀ ਲੈ ਕੇ ਆਵਾਂਗੇ। ਬਹੁਤ ਸੋਹਣੀ ਸੀਰੀਜ਼ ਹੈ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਪਰਿਵਾਰਕ ਮੂਵੀਜ਼ ਹੈ। ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਰਿਸ਼ਤੇਦਾਰਾਂ 'ਚ ਜਰੂਰ ਸ਼ੇਅਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਧੰਨਵਾਦ ਜੀ।
ਬਾਕੀ ਤੁਸੀਂ ਜਿਹੜੀ ਪਿਛਲੀ ਸਾਡੀ ਸੀਰੀਜ਼ ਸੀ, ਉਹਦੇ ਕਮੈਂਟ ਕਰ ਰਹੇ ਸੀ ਵੀ ਵਿਸ਼ਾਲੀ ਕਿੱਥੇ ਚਲੀ ਗਈ ਜਾਂ ਉਹ ਕਿਉਂ ਨਹੀਂ ਆ ਰਹੀ, ਤੇ ਜਿਵੇਂ ਤੁਸੀਂ ਸਾਡੀ ਉਹ ਸੀਰੀਜ਼ ਨੂੰ ਪਿਆਰ ਦਿੱਤਾ, ਇਹਨੂੰ ਵੀ ਦਿਓ ਤੇ ਅੱਗੇ ਨਿਊ ਕਨਸੈਪਟ ਲੈ ਕੇ ਆਵਾਂਗੇ ਜਿਹੜੇ ਤੁਹਾਨੂੰ ਬਹੁਤ ਪਸੰਦ ਆਉਣਗੇ। Thank you very much.
ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਸਪੋਰਟ ਕਰਿਓ ਤੇ ਦੱਸੋ ਕਿਹਦੀ ਐਕਟਿੰਗ ਕਿੱਦਾਂ ਦੀ ਲੱਗੀ। ਧੰਨਵਾਦ ਜੀ।